12 ਤਰੀਕ ਤੋਂ ਨਕੂਦਰ ਦੇ ਕਾਰੋਬਾਰੀ ਨੂੰ ਲਗਾਤਾਰ ਜਿਹੜੀ ਐਕਸਟਰਨਸ ਕਾਲਸ ਆ ਰਹੀਆਂ ਸੀਗੀਆਂ ਇਹ ਵਰਚੁਅਲ ਨੰਬਰ ਤੋਂ ਕਾਲਸ ਆ ਰਹੀਆਂ ਸੀਗੀਆਂ ਔਰ ਉਹਨਾਂ ਕੋਲੋਂ ਕਰਜ਼ੀ ਮੰਗੀ ਜਾ ਰਹੀ ਸੀ ਕਿ 50 ਲੱਖ ਰੁਪਏ ਦੀ ਤੇ ਜਿਸ ਸਬੰਧ ਦੇ ਵਿੱਚ ਜਿਹੜਾ ਐਫਆਈਆਰ ਨੰਬਰ 64 ਦਰਜ ਕਰਕੇ ਤੇ ਉਹਦੀ ਜਿਹੜੀ ਤਫ਼ਤੀਸ਼ ਅਮਲ ਵਿੱਚ ਲਿਆਂਦੀ ਤੇ ਉਹਦੇ ਟੈਕਨੀਕਲ ਅਤੇ ਹਿਊਮਨ ਇੰਟੈਲੀਜੈਂਸ ਦੇ ਸੇਤੇ ਜਿਹੜਾ ਇਨਵੈਸਟੀਗੇਸ਼ਨ ਕਰਦੇ ਹੋਏ ਜਿਹੜੇ ਚਾਰ ਬੰਦੇ ਜਿਹੜੇ ਚ ਨਾਮਜ਼ਦ ਕੀਤੇ ਗਏ ਜਿਹਦੇ ਵਿੱਚ ਕੇ ਦੋ ਬੰਦੇ ਜਿਹੜਾ ਦਾ ਮਾਸਟਰਮਾਈਂਡ ਜਿਹੜਾ ਵਾ ਉਹ ਸੁਖਵਿੰਦਰ ਸਿੰਘ ਕੋ ਫਸਨੀ son of ਅਮਰਜੀਤ ਸਿੰਘ ਇਹ ਨਵਾਂ ਪਿੰਡ ਦੋਨੇਵਾਲ ਪੈਂਦਾ ਥਾਣੇ ਲੋਹੀਆਂ ਦੇ ਵਿੱਚ ਉੱਥੇ ਦਾ ਰਹਿਣ ਵਾਲਾ ਹੈ ਤੇ ਐਸ ਵੇਲੇ ਇਹ ਇੰਗਲੈਂਡ ਯੂਕੇ ਹੈ ਤੇ ਮੇਨ ਮਾਸਟਰਮਾਈਂਡ ਇਹ ਬੰਦਾ ਸੀਗਾ ਇਨੇ ਇੱਕ ਰਵਨਦੀਪ ਸਿੰਘ ਜਿਹੜਾ ਇਹਦਾ ਰਿਸ਼ਤੇਦਾਰ ਹੀ ਹੈਗਾ ਮੈਂ ਇੱਥੇ ਪੁਰੇਵਾਲ ਕਲੋਨੀ ਨਕੋਦਰ ਦਾ ਉਹਦੇ ਨਾਲ ਰਲ ਕੇ ਇੱਕ ਛੜਯੰਤਰ ਰਚਿਆ ਔਰ ਜਿਹੜੀ ਉਹ ਐਕਸਪਰਸ਼ਨ ਕਾਲ ਕਰ ਰਹੇ ਸੀਗੇ ਇੱਥੇ ਤੇ ਕਾਰੋਬਾਰੀ ਨੂੰ ਤੇ ਇੱਥੇ ਤੇ ਉਹਦੇ ਜਿਹੜੇ ਗਰਾਊਂਡ ਲੈਵਲ ਦੇ ਹੈਂਡਲਰ ਹੈ ਇੱਥੇ ਇੱਕ ਅਦਿੱਤਿਆ ਨਾਮ ਦਾ ਅਦਿੱਤਿਆ ਰਾਏ ਉਹ ਫੁਮਨੀਸ਼ਾ ਮੁੰਡਾ ਜਿਹੜਾ ਨਰੇਸ਼ ਕੁਮਾਰ ਦਾ ਮੁੰਡਾ ਹੈ ਤੇ ਪੁਰੇਵਾਲ ਕਲੋਨੀ ਦਾ ਹੈ ਇਹ ਆਪਸ ਵਿੱਚ ਇਕੱਠੇ ਕਬੱਡੀ ਖੇលਦੇ ਰਹੇ ਰਮਨਦੀਪ ਤੇ ਇਹ ਇਹ ਇਸ ਕਰਕੇ ਤੇ ਜਾਣਕਾਰ ਸੀਗੇ ਉਹਦੇ ਨਾਲ ਇਹਦਾ ਕੜਾ ਕੰਟੈਕਟ ਤੁਸੀਂ ਟੈਲੀਫੋਨਿਕ ਲਈ ਇਹਨੇ ਉਹਦੇ ਕੋਲੋਂ ਇਹਦੀ ਰੈਕੀ ਕਰਵਾ ਕੇ ਸਾਰਾ ਤੇ ਦੂਜਾ ਜਿਹੜਾ ਪੈਸੇ ਲੈਣ ਦਾ ਜਿਹੜਾ ਉਹ ਬਣਾਇਆ ਸੀਗਾ ਬਟ ਉਹ ਜਿਹੜੀ ਸਾਡੀ ਟੀਮਸ ਜਿਹੜੀਆਂ ਇਹਨਾਂ ਨੇ ਜਿਹੜੇ ਦੋ ਬੰਦੇ ਇਹਨਾਂ ਦੇ ਜਿਹੜੇ ਆ ਅਦਿੱਤ્ય ਅਤੇ ਜਿਹੜਾ ਦੂਸਰਾ ਸैम ਸੀਗਾ ਇਹ ਸैम ਵੀ ਨਕੌਦਰ ਦੇ ਰਹਿਣ ਵਾਲਾ ਸੁੰਦਰਨਗਰ ਦਾ ਇਹਨਾਂ ਦੋਨਾਂ ਨੂੰ ਜਿਹੜਾ ਅਰੈਸਟ ਕਰ ਲਿਆ ਔਰ ਇਹਨਾਂ ਨੇ ਅਦਿੱਤ્ય ਨੇ ਇਹ ਵੀ ਦੱਸਿਆ ਵੀ ਇਹਦੇ ਕੋਲੋਂ ਜਿਹੜੀਆਂ ਲੂਈਆਂ ਥਾਣੇ ਦੇ ਵਿੱਚ ਵੀ ਦੋ ਪਰਚੇ ਆਲਰੇਡੀ ਦਰਜ ਆ ਇੱਕ 64 ਨੰਬਰ ਐਫ ਆਈ ਆਰ ਹੈ 64/25 ਐਫ ਆਈ ਆਰ ਹੈ ਇਹਦੇ ਵਿੱਚ ਉੱਤੇ ਸ਼ਾਮ ਜੁਵਲਰਸ ਦੇ ਨਾਮ ਤੇ ਨਰਿੰਦਰਪਾਲ ਉਹਦੀ ਰੈਕੀ ਵੀ ਇਹਨਾਂ ਨੇ ਜਿਹੜੀ ਹੈ ਉਹਦੇ ਥਰੂ ਅਦਿੱਤ્ય ਦੇ ਥਰੂ ਵੀ ਰੈਕੀ ਵੀ ਕਰਾਈ ਸੀ ਔਰ ਉਹਦੇ ਕੋਲੋਂ ਵੀ 30 ਲੱਖ ਰੁਪਏ ਦੀ ਜਿਹੜੀ ਹੈ ਮ ਐਕਸੋਰਸਨ ਜਿਹੜੀ ਜਮਨੀ ਜਿਹੜੀ ਉਹਦੀ ਡਿਮਾਂਡ ਕੀਤੀ ਸੀਗੀ ਤੇ ਇਸ ਤੋਂ ਇਲਾਵਾ ਇੱਕ ਹੋਰ ਇਹਨਾਂ ਨੇ ਇੱਕ ਪٹرول ਪੰਪ ਮਾਲਕਾ ਰਜਵੰਦ ਰਜਵੰਤ ਸਿੰਘ ਹੈਗਾ ਵਾ ਇਹਦੇ بیٹے ਨੂੰ ਵੀ ਜਿਹੜਾ 2 ਕਰੋੜ ਰੁਪਏ ਦੀ ਜਿਹੜੀ ਅਫਵਾਹੀ ਜਿਹੜੀ ਹੈ ਇਹ ਡਿਮਾਂਡ ਕਰ ਰਹੇ ਸੀਗੇ ਸਰ ਜਿਹੜੀ ਪੈਟਰੋਲ ਪੰਪ ਦੀ ਗੱਲ ਕਰ ਰਹੇ ਹੋ ਕਿੱਥੇ ਦਾ ਸੀ ਇਹ ਵੀ ਲੋਹਿਆਂ ਦਾ ਸੀਗਾ ਜੀ ਇਹ ਪੈਟਰੋਲ ਪੰਪ ਜਿਹੜਾ ਲੋਹਿਆਂ ਦਾ ਹੀ ਹੈ ਔਰ ਇਹ ਰਹਿਣ ਵਾਲੇ ਜਿਹੜਾ ਨਵਾਂ ਬੰਦ ਦੁਨੇਵਾਲ ਦਾ ਹੀ ਹੈ ਜਿਹੜਾ ਪੈਟਰੋਲ ਪੰਪ ਦਾ ਮਾਲਕ ਹੈ ਉਹ ਉੱਤਰ ਵਪਾਰੀ ਤਾਂ ਇੱਕਦਮ ਜਿੰਦ ਦੇਸੀ ਹਾਂ ਛੋਟੀ ਮੰਗੜ ਦੇ ਕਰਦੇ ਸੀ ਕਦੋਂ ਤੋਂ ਮੰਗਦੇ ਆ ਰਹੇ ਇਹ 12 ਜੂਨ ਤੋਂ ਸ਼ੁਰੂ ਹੋਇਆ ਸੀ ਪਹਿਲੀ ਕਾਲ ਉਹਨੂੰ ਜਿਹੜੀ ਹੈ 12 ਜੂਨ ਨੂੰ ਆਈ ਸੀਗੀ ਔਰ ਉਸ ਤੋਂ ਬਾਅਦ ਲਗਾਤਾਰ ਇਹਨੂੰ ਜਿਹੜਾ ਟੈਲੀਫੋ ਉਹ ਸੀ ਇਹ ਪਹਿਲੇ 50 ਲੱਖ ਦੀ ਮੰਗੀ ਸੀ ਬਾਅਦ ਚ ਇਹਨਾਂ ਦਾ ਜਿਹੜਾ ਸੌਦਾ ਜਿਹੜਾ 10 ਲੱਖ ਰੁਪਏ ਦੇ ਵਿੱਚ ਤੈਅ ਹੋ ਗਿਆ ਸੀਗਾ ਸਰ ਕੁਝ ਦਿੱਤਾ ਵੀ ਸੀ ਇਸ ਨੂੰ ਵਫਾ ਉਹ ਦੇਣਾ ਸੀਗਾ ਨਹੀਂ ਹਜੇ ਦਿੱਤਾ ਨਹੀਂ ਸੀ ਜੀ ਇਹੋ ਹੀ ਜਿਹੜੀ ਇਹੋ ਹੀ ਜਿਹੜੇ ਆਪਣੇ ਪੈਸੇ ਦਾ ਜਿਹੜਾ 10 ਲੱਖ ਰੁਪਿਆ ਲੈਣ ਵਾਸਤੇ ਜਿਹੜੇ ਇਹ ਬੰਦੇ ਆ ਰਹੇ ਸੀਗੇ ਜਿਹੜੇ ਆਏ ਸੀਗੇ ਜਿਨ੍ਹਾਂ ਦੇ ਵਿੱਚੋਂ ਕਿ ਇਹਨਾਂ ਨੂੰ ਜਦੋਂ ਅਰੈਸਟ ਕਰ ਲਿਆ ਦਿੱਤੇ ਨੂੰ ਜਿਹੜਾ ਕੰਪਨੀ ਫਰੋਤੀ ਦੀ ਰਕਮ ਲੈਣ ਆਇਆ ਉਸ ਲਈ ਇਹਨੂੰ ਰਸ ਕੀਤਾ ਗਿਆ ਸਰ ਜਿਹੜੇ ਬਾਅਦ ਜਿਹੜੇ ਜਿਹੜੇ ਮਾਸਟਰ ਮਾਈਂਡ ਹਨ ਉਹ ਉਹਨਾਂ ਦੀ ਕੰਪਨੀਟ ਨਾਲ ਹੋਇਆ ਉਹਨਾਂ ਤੇ ਕੀ ਕਾਰਵਾਈ ਹੋਈ ਹਾਂ ਬਿਲਕੁਲ ਜੀ ਉਹਨਾਂ ਦਾ ਉਹ ਅਸੀਂ ਉਹਨਾਂ ਦਾ ਅਸੀਂ ਸਾਰਾ ਲੀਗਲ ਪ੍ਰੋਸੈਸ ਚਲਾ ਕੇ ਜੇ ਕੋਈ ਇਹਦੇ ਚੋਰ ਕਿਸੇ ਦੀ ਇਨਵੋਲਵਮੈਂਟ ਆਈ ਤੇ ਉਹਨੂੰ ਵੀ ਬੋਕੀ ਕੀਤਾ ਜਾਏਗਾ ਔਰ ਜਿਹੜਾ ਇਹਨਾਂ ਦੇ ਵਿੱਚ ਜਿਹੜਾ ਵਾ ਇਹਨਾਂ ਦਾ ਜਿਹੜਾ ਇਹ ਜਿਹੜਾ ਹੈਗਾ ਇਹ ਸਨੀ ਹੈ ਜੀ ਇਹ ਸਨੀ ਜਿਹੜਾ ਹੈਗਾ ਵਾ ਜਿਹੜਾ ਸੁਖਜਿੰਦਰ ਸਨੀ ਹੈ ਨਵਾਪਿੰਡ ਦੋਨੇਵਾਲ ਦਾ ਇਹ ਉਹਦੀ ਟਿਕਾ ਗਿਆ ਔਰ ਇਹੋ ਜਿਹੜਾ ਵੈ ਇਸ ਇਲਾਕੇ ਦੇ ਵਿੱਚ ਜਿਹੜਾ ਵੈ ਫਰੋਤੀਆਂ ਦੇ ਤਿੰਨ ਕੇਸ ਦਾ ਟ੍ਰੇਸ ਹੋ ਗਿਆ ਉਹਨੇ ਔਨ ਰਿਮਾਂਡ ਹੈ ਅਸੀਂ ਹੋਰ ਵੀ ਡਿਵਾਈਸ ਨਾ ਪੁਚੇਸ ਕਰਾਂਗੇ ਔਰ ਆਪਣਾ ਜਿਹੜਾ ਵੈ ਟੈਕਨੀਕਲੀ ਦੇਖ ਕੇ ਵੀ ਹੋਰ ਕਿਹੜੇ ਕਿਹੜੇ ਬੰਦੇ ਨੇ ਉਹਨਾਂ ਨੂੰ ਟੱਚ ਕੀਤਾ ਦਾ ਹੋਰ ਵੀ ਜਿਹੜੇ ਕੇਸ ਸੋਲਵ ਹੋਣ ਦੀ ਆਸ ਹੈ ਸਾਡੇ ਇਹਨਾਂ ਨੇ ਕਿਸੇ ਤੋਂ ਕਿੰਨੇ ਬੰਦੇ ਬਲੈਕ ਟੇਕ ਕੀਤਾ ਇਹ ਇਹ ਦੂਸਰਾ ਜਿਹੜਾ ਰਮਨਦੀਪ ਹੈ ਜਿਹੜਾ ਨਗੁੰਦਰ ਦਾ ਹੀ ਰਹਿਣ ਵਾਲਾ ਹੈ ਇਹ ਫਰੋਤੀ ਹੋਰ ਵੀ ਹੈ ਰਮਨਦੀਪ ਤੱਕ ਹੈ ਮੈਨਿਕਾ ਉਹ ਵੀ ਅਸੀਂ ਸਾਰਾ ਵੈਰੀਫਾਈ ਕਰਾਂਗੇ ਇਹਨਾਂ ਦੇ ਫੋਨਸ ਤੋਂ ਦੂਜਾ ਟੈਕਨੀਕਲੀ ਤੇ ਹੋਰ ਜੇ ਸਾਡੇ ਕੋਲ ਕੋਈ ਆਏਗਾ ਡੂਰਿੰਗ ਤਫਤੀਸ਼ ਤੇ ਉਹ ਵੀ ਸਾਰਾ ਜਿਹੜਾ ਤੁਹਾਡੇ ਨਾਲ ਸ਼ੇਅਰ ਕੀਤਾ ਜਾਏਗਾ ਸਰ ਇਹ ਫਰੋਦੀ ਕਿਸ ਤਰ੍ਹਾਂ ਮੰਗਦੇ ਸੀਗੇ ਕੋਈ WhatsApp ਕਾਲ ਵਗੈਰਾ ਕਰਦੇ ਸੀਗੇ ਕਿਸ ਤਰ੍ਹਾਂ ਕਰਦੇ ਸੀਗੇ ਇਹ WhatsApp WhatsApp ਕਾਲ ਕਰਕੇ ਅਗਲੇ ਨੂੰ ਬੰਦੇ ਨੂੰ ਡਰਾਉਂਦੇ ਸੀਗੇ ਕੌਸ਼ਲ ਗੈਂਗ ਦੇ ਨਾਂ ਤੇ ਇੱਕ ਕੌਸ਼ਲ ਗੈਂਗ ਦੇ ਨਾਂ ਤੇ ਜਿਹੜਾ ਵਾ ਇਹ ਫਰੋਦੀ ਮੰਗਦੇ ਸੀਗੇ ਅਸੀਂ ਕੌਸ਼ਲ ਗੈਂਗ ਤੋਂ ਬੋਲ ਰਹੇ ਹਾਂ ਔਰ ਹਿੰਦੀ ਚ ਮਤਲਬ ਆਪਣੇ ਜਿਹੜੀਆਂ ਕਨਵਰਸੇਸ਼ਨ ਕਰਦੇ ਸੀਗੇ ਅਗਲੇ ਬੰਦੇ ਨਾਲ ਤਾਂ ਕਿ ਉਹਨੂੰ ਲੱਗੇ ਕਿ ਵਾਕਈ ਸ਼ਾਇਦ ਉਧਰਲੇ ਕੋਈ ਹ ਆ ਗਿਆ ਬੰਦੇ ਜਿਹੜੇ ਆ ਤੇ ਇਹਦੇ ਜਿਹੜੇ ਜਦੋਂ ਬ੍ਰੋਤੀ ਮਾਲ ਦੇ ਸੀ ਕੀ ਧਮਕੀ ਦੇ ਦਿੰਦੇ ਸੀ ਜੀ ਧਮਕੀ ਨੇ ਉਹ ਦਿੰਦੇ ਸੀ ਵੀ ਤੇਰੇ ਕੋਲੋਂ ਅਸੀਂ ਜਿਹੜਾ 50 ਲੱਖ ਰੁਪਈਆ ਲੈਣਾ ਹੈ ਜੇ 50 ਲੱਖ ਰੁਪਏ ਦੇਵੇਂਗਾ ਸਾਨੂੰ ਠੀਕ ਹੈ ਨਹੀਂ ਤਾਂ ਸਾਨੂੰ ਪਤਾ ਹੈ ਕਿ ਤੇਰਾ ਜਿਹੜਾ ਕੌਣ ਕੌਣ ਤੇਰੇ ਪਰਿਵਾਰ ਚ ਕੌਣ ਕੌਣ ਹੈ ਤੇਰੇ ਪਰਿਵਾਰ ਬਾਰੇ ਸਾਨੂੰ ਪਤਾ ਹੈ ਤੇਰੀ ਸ਼ਾਪਸ ਇੱਥੇ ਆ ਤੇਰਾ ਘਰ ਕਿੱਥੇ ਆ ਉੱਥੇ ਤੁਸੀਂ ਖੇਡਣ ਕਿੱਥੇ ਜਾਂਦੇ ਹੋ ਸਾਨੂੰ ਸਰ ਹਰ ਚੀਜ਼ ਦਾ ਪਤਾ ਹੈ ਮਤਲਬ ਅਗਲੇ ਬੰਦੇ ਨੂੰ ਇਹ ਜਿਹੜਾ ਸਾਈਕੋਲੋਜੀਕਲੀ ਉਹਨੂੰ ਉੱਥੇ ਪ੍ਰਭਾਵ ਪਾਉਂਦੇ ਸੀ ਕਿ ਸਾਨੂੰ ਤੇਰੀਆਂ ਸਾਰੀਆਂ ਚੀਜ਼ਾਂ ਦਾ ਪਤਾ ਹੈ ਅਸੀਂ ਕਿਤੇ ਵੀ ਤੇਰੇ ਤੇ ਅਟੈਕ ਕਰ ਸਕਦੇ ਹਾਂ ਸਰ ਜਿਹੜੇ ਇਦਾਂ ਦੀਆਂ ਹਰਪਟਾ ਕਰਦੇ ਉਹਨਾਂ ਨੂੰ ਕੀ ਕਹਿਣਾ ਜਾਊਗਾ ਬਿਲਕੁਲ ਆਪਣੀਆਂ ਕਿਦਾਂ ਤੂੰ ਬਾਜ ਜਾਣ ਅਦਰਵਾਇਜ਼ ਸਟ੍ਰਿਕਟ ਤਰੀਕੇ ਦੇ ਨਾਲ ਉਹਨਾਂ ਨਾਲ ਨਿਠ ਇਹ ਜਿਹੜਾ ਵੈ ਇਹ ਇਹਦਾ ਅੰਤ ਮਾੜਾ ਹੀ ਹੁੰਦਾ ਹੈ ਕਦੇ ਨਾ ਕਦੇ ਫੜਾ ਹੀ ਜਾਂਦੇ ਆ ਕਿਉਂਕਿ ਇਹਨੇ ਆ ਜਿਹੜੀ ਇਹ ਪਹਿਲੀ ਫਰੋਤੀ ਜਿਹੜੀ ਇਹਨੂੰ ਦਿੱਤੀ ਸੀ ਉਹ 2024 ਦੇ ਵਿੱਚ ਦਿੱਤੀ ਸੀ ਜਿਸ ਸਬੰਧ ਵਿੱਚ ਐਫਆਰ ਨੰਬਰ 85 17 10 24 ਦਾ ਦਰਜਾ ਹੈ ਯਾਨੀ ਕਿ ਆਲਮੋਸਟ ਤੁਸੀਂ ਲਾ ਲਓ ਕਿ 7-8 ਮਹੀਨੇ ਜਿਹੜੇ ਆ ਉਹ ਬੀਤ ਚੁੱਕੇ ਆ 7-8 ਮਹੀਨੇ ਪਹਿਲਾਂ ਇਹਨੇ 8 ਮਹੀਨੇ ਪਹਿਲਾਂ ਇਹਨੇ ਦਿੱਤੀ ਸੀਗੀ ਬਟ ਉਹ ਵੀ ਕੇਸ ਸਟੇਜ ਹੋ ਗਿਆ ਔਰ ਆ ਪਿਛਲੇ 15ਵੇਂ ਮਹੀਨੇ ਨੇ ਜਿਹੜਾ ਲੋਹਿਆਂ ਦਾ ਇੱਕ ਹੋਰ ਜਿਹੜਾ ਸਨੈਰਾ ਉਹਨੂੰ ਦਿੱਤੀ ਸੀਗੀ ਉਹਦੇ ਬਾਰੇ ਵੀ ਕਲੀਅਰ ਹੋ ਗਿਆ ਉਹਨੇ ਔਰ ਜਿਹੜਾ ਤੀਸਰਾ ਹੈ ਸਾਡਾ ਕੇਸ ਸੋ ਇਹਨਾਂ ਦੋ ਜਣਿਆਂ ਤੇ ਪਹਿਲੇ ਵੀ ਕੋਈ ਮਾਮਲੇ ਦਰਜ ਜਿਹੜਾ ਜਿਹੜਾ ਸਣੀ ਹੈਗਾ ਵਾ ਸੁਖਵਿੰਦਰ ਸਣੀ ਇਹਦੇ ਤੇ ਅੱਗੇ ਜਿਹੜੇ ਖਵਾ ਖਾਂ ਕਰਨ ਦੇ ਚ ਪੰਜ ਛੇ ਕੇਸ ਦਰਜ ਹੈਗੇ ਆ ਸੁਖਵਿੰਦਰ ਸਣੀ ਤੇ ਦੂਸਰੇ ਤੇ ਦੂਸਰੇ ਦਾ ਜਿਵੇਂ ਰਿਕਾਰਡ ਚੈੱਕ ਕੀਤਾ ਨੀਗਾ ਉਸੇ ਕਰ ਰਹੇ ਆ ਉਹਦਾ ਦੇਖ ਰਹੇ ਆ ਕਿ ਉਹਦਾ ਕੀ ਕ੍ਰਿਮੀਨਲ ਬੈਕਗ੍ਰਾਉਂਡ ਆ ਬਟ ਸੁਖਵਿੰਦਰ ਸਣੀ ਦਾ ਜਿਹੜਾ ਕ੍ਰਿਮੀਨਲ ਬੈਕਗ੍ਰਾਉਂਡ ਸਾਹਮਣੇ ਆਇਆ ਜਿਹੜੇ ਪੜੇ ਗਏ ਉਹਦੇ ਕੋਈ ਲਾਚ ਕਹਿੰਦੇ ਕਹਿੰਦਾ ਕਿ ਗ੍ਰੈਂਡ ਨਹੀਂ ਹੈ ਨਹੀਂ ਇਹਨਾਂ ਨੂੰ ਜਿਹੜਾ 10 ਲੱਖ ਰੁਪਈਆ ਸੀਗਾ ਉਹਦੇ ਵਿੱਚੋਂ 2 ਲੱਖ ਰੁਪਈਆ ਇਹਨਾਂ ਨੂੰ ਮਿਲਣਾ ਸੀ ਜਿਹੜਾ ਇਹਨਾਂ ਨੇ ਲੈਣਾ ਸੀਗਾ ਤੇ ਬਾਕੀ ਜਿਹੜਾ 8 ਲੱਖ ਰੁਪਈਆ ਉਹ ਉਹਨਾਂ ਨੂੰ ਬਾਹਰ ਭੇਜਣਾ ਸੀਗਾ ਕੋਈ ਰੁਕੀ ਰੁਕੀ ਹੋਰ ਵੀ ਇਹਨਾਂ ਦਾ ਕੋਈ ਅਗਰਾ ਨਹੀਂ ਨਹੀਂ ਹਜੇ ਹਾਲ ਦੀ ਘੜੀ ਜਿਹੜਾ ਸਾਡੇ ਕੋਲ ਹੈ ਹੋਰ ਕੋਈ ਬੰਦਾ ਸਾ ਨੂਰ ਆਏਗਾ ਤਾਂ ਉਹਨੂੰ ਵੀ ਬੋਕ ਕੀਤਾ ਜਾਏਗਾ। ਔਰ ਤੁਹਾਡੇ ਮਾਧਮ ਨਹੀਂ ਮੇਰੀ ਸਟ੍ਰਕਟ ਜਿਹੜੀ ਹੈਗੀ ਹੈ ਵੀ ਕਿਸੇ ਨੂੰ ਵੀ ਇਹੋ ਜਿਹੀ ਕਿਸੇ ਕਾਲ ਤੋਂ ਕੋ ਡਰਨ ਦੀ ਲੋੜ ਨਹੀਂ ਗਈ। ਤੇ ਅਸੀਂ ਜਿਹੜੇ ਆ ਪਹਿਲੇ ਵੀ ਦੋ ਤਿੰਨ ਕੇਸ ਟੈਸਟ ਕੀਤੇ ਆ। ਇਸ ਇਸ ਕਿਸਮ ਦੇ ਠੀਕ ਹੈ ਜੀ ਇਹ ਸਿਰਫ ਸਾਨੂੰ ਇਹ ਜਿਹੜਾ ਬੰਦਾ ਡਰਦਾ ਹੈ ਉਹਦੇ ਕੋਲ ਵੀ ਡਰਾ ਧਮਕਾ ਕੇ ਇਹਨਾਂ ਦਾ ਹੈਗਾ ਵੀ ਅਸੀਂ ਸਾਡੇ ਫੋਨ ਤੋਂ ਬੰਦੇ ਡਰ ਜਾਣਗੇ ਔਰ ਡਰ ਕੇ ਸਾਨੂੰ ਪੈਸੇ ਦੇਣਗੇ ਇੱਥੇ ਕੁਝ ਪਿਛਲੇ ਟਾਈਮ ਜਿਹੜੇ ਕੋਈ ਇਨਸੀਡੈਂਸ ਹੋਏ ਆ ਉਹਨਾਂ ਨੂੰ ਵੀ ਕੋਰਟ ਕਰਕੇ ਉਸ ਬੰਦੇ ਨੂੰ ਸਾਈਕੋਲੋਜੀਕਲੀ ਡਰਾਉਂਦੇ ਆ ਵੀ ਕੱਲੇ ਵੀ ਇਦਾਂ ਹੋ ਗਿਆ ਸੀਗਾ ਠੀਕ ਹੈ ਜੀ ਸੋ ਇਹ ਜਿਹੜੇ ਦੋ ਜਿਹੜੇ ਬਾਹਰ ਬੈਠੇ ਰਮਨਦੀਪ ਸਿੰਘ ਹੋਣੀਆਂ ਇਹਨਾਂ ਦੇ ਵੀ ਮਾਮਲੇ ਦਰਜ ਹੈ ਪਹਿਲਾਂ ਕੋਈ ਬਿਲਕੁਲ ਮੈਂ ਸੁਖਜਿੰਦਰ ਦਾ ਦੱਸਿਆ ਜੀ ਸੁਖਜਿੰਦਰ ਤੇ ਪਹਿਲੇ 5 6 ਕੇਸ ਦਰਜ ਹੈਗੇ 5 ਜਿਹੜਾ ਸੁਖਜਿੰਦਰ ਸਣੀ ਹੈਗਾ ਵਾ ਨਾਮ ਬਨਦੋਨੇਵਾਲ ਦਾ ਤੇ ਇਹ ਰਮਨਦੀਪ ਦਾ ਜੇ ਅਸੀਂ ਵੈਰੀਫਾਈ ਕਰ ਰਹੇ ਹਾਂ ਇਹਦਾ ਵੀ ਰਮਨਦੀਪ ਦਾ ਕੋਈ ਕ੍ਰਿਮੀਨਲ ਬੈਕਗ੍ਰਾਉਂਡ ਹੈ ਜਾਂ ਨਹੀਂ ਹੈ